ਸਭ ਤੋਂ ਪਹਿਲਾਂ ਮੈਂ ਸਾਰਿਆਂ ਦੇ ਪੈਰਾਂ ਦੇ ਵਿੱਚ ਸੀਸ ਝੁਕਾ ਕੇ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨ ਸਾਹਿਬ 38 ਸਾਲ ਮੈਂ ਪੰਥ ਦੀ ਸੇਵਾ ਕੀਤੀ ਬਿਨਾਂ ਕਿਸੇ ਲੋਭ ਲਾਲਚ ਤੋਂ ਕੋਈ ਸਿਆਸਤ ਕਰਨ ਦੀ ਕੋਈ ਕੋਈ ਮੇਰੀ ਇੱਛਾ ਨਹੀਂ ਸੀ। ਨਾ ਹੀ ਸਾਡਾ ਪਰਿਵਾਰ ਸੀ ਕਿ ਅਸੀਂ ਕੋਈ ਸਿਆਸਤ ਕਰਨੀ ਆ। ਤੁਹਾਡੇ ਮੈਂ ਧਿਆਨ ਚ ਲਿਆਦਾ ਇਹ ਉਹੀ ਮਾਨ ਸਾਹਿਬ ਜਗਾ ਜਿੱਥੇ ਸਭ ਤੋਂ ਪਹਿਲਾਂ ਤੁਸੀਂ ਤੇ ਸਰਦਾਰ ਹਰਪਜਨ ਸਿੰਘ ਮਾਨ ਸਾਹਿਬ ਨੇ ਇੱਥੇ ਆ ਕੇ ਪ੍ਰੋਗਰਾਮ ਕੀਤਾ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਅੱਜ ਉਸੇ ਜਗ੍ਹਾ ਤੇ ਪ੍ਰਮਾਤਮਾ ਨੇ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ ਤੁਸੀਂ ਖੁਦ ਮੁੱਖ ਮੰਤਰੀ ਬਣ ਕੇ ਆਏ ਹੋ ਸਾਡੇ ਗਿੱਦੜਵੇ ਸ਼ਹਿਰ ਦੇ ਵਿੱਚ ਇੰਨੀ ਸੇਵਾ ਕਰਨ ਦੇ ਬਾਵੀਉਦ ਤੁਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹੋ ਨਾਲ ਕੀ ਹੋਇਆ ਮੇਰੇ ਤੇ ਹੁਣ ਬੜੀਆਂ ਵੱਡੀਆਂ ਵੱਡੀਆਂ ਤੌਹਨ ਤਾਂ ਲਾ ਰਹੇ ਆ ਕਿ ਇਹਨੇ ਗਦਾਰੀ ਕੀਤੀ 2 ਮਹੀਨਿਆਂ ਦੀ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਮਾਨ ਸਾਹਿਬ ਨਾਲ ਵੀਰੋ ਸਟੇਜ ਤੇ ਖੜੇ ਆ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਮੇਰੀ ਆਤ ਦਾ ਪਤਾ ਕਿ ਮੈਂ ਕਦੇ ਝੂਠ ਨਹੀਂ ਮਾਰਦਾ ਮੈਂ ਕਦੇ ਝੂਠ ਦਾ ਸਹਾਰਾ ਲੈ ਕੇ ਸਿਆਸਤ ਨਹੀਂ ਕੀਤੀ ਸਰਦਾਰ ਰਾਜਵੀਰ ਸਿੰਘ OSD ਸਾਹਿਬ ਇਸ ਗੱਲ ਦੇ ਗਵਾਹ ਪਹਿਲਾ ਟੈਲੀਫੋਨ 5 ਦਿਨ ਪਹਿਲਾਂ ਇਹਨਾਂ ਦਾ ਆਇਆ ਡਾਇਰੈਕਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਨਾਂ ਨੇ ਗੱਲ ਕਰਾਈ ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੇਰਾ ਮਨ ਬਣਿਆ ਨਾਲ ਦੀ ਨਾਲ ਹੀ ਮੈਂ ਅਗਲੇ ਦਿਨ ਹਾਂ ਕੀਤੀ ਆ ਇਸ ਤੋਂ ਪਹਿਲਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਜਿਹੜੇ ਕਹਿੰਦੇ ਨੇ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋਗੇ ਵੀਰੋ ਤੁਹਾਡੇ ਕੋਲੇ ਮਹਿਮਾਨ ਸਾਹਿਬ ਨੂੰ ਦੱਸਦਾ ਜੀ ਸਾਰੇ ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ ਪਿੰਡ ਦੇ ਵਰਕਰ ਸਹਿਬਾਨਾਂ ਦੇ ਨੰਬਰ ਸਾਰੇ ਵੰਡਤੇ ਸੀ 4 ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ ਇਹ ਤਾਂ ਉਦੋਂ ਸਾਡਾ ਅੰਤਰ ਸ਼ੁਰੂ ਹੋਇਆ ਜਦੋਂ ਸਰਦਾਰ ਮਨਪਿੰਦਰ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ ਜਿਹੜੇ ਘਰ ਅਸੀਂ ਜਾਂਦੇ ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ ਇਲੈਕਸ਼ਨ ਇਥੋਂ ਆਪਾਂ ਹੀ ਲੜਨਾ ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ ਕਾਂਗਰਸ ਤੋਂ ਲੜਨਾ ਜਾਂ ਬੀਜੇਪੀ ਤੋਂ ਜਾਂ ਅਕਾਲੀ ਦਲ ਤੋਂ ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ ਲੋਕਾਂ ਨੂੰ ਭੰਬਲ ਪੂਸੇ ਚ ਪਾ ਰਹੀ ਸੀ ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ ਮੈਂ ਕਿਹਾ ਸੁਖਬੀਰ ਜੀ ਇਹ ਗੱਲ ਕਲੀਅਰ ਕਰੋ ਲੋਕ ਬਹੁਤ ਭੰਬਲ ਪੂਸੇ ਚ ਪੈ ਰਹੇ ਆ ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪੀਤ ਬਾਦਲ ਨਾਲ ਮੈਂ ਅਕਾਲੀ ਦਲ ਤੋਂ ਆ ਇਹ ਭਾਜੀਪੀ ਤੋਂ ਆ ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਂਗਾ ਮੈਂ ਕਹੇ ਜੀ ਇਹ ਗੱਲ ਕਲੀਅਰ ਕਰੋ ਲੋਕ ਬਹੁਤ ਚੱਚੋ ਪੰਚ ਪਏ ਵੇ ਹਜੇ ਆਪਾਂ ਕੱਲੇ ਆ ਬਾਕੀ ਪਾਰਟੀਆਂ ਨੇ ਵੀ ਆਉਣਾ ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ ਲੇਕਿਨ ਕਰਦੇ ਨਹੀਂ ਸੀ ਫਿਰ ਮੈਨੂੰ ਕਿਸੇ ਤੁਹਾਡੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ ਇਹ ਤੇਰੇ ਨਾਲ ਠੱਗੀ ਵਜੂਗੀ ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਬੀਰ ਨੂੰ ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ ਤੂੰ ਜੇ ਕੁਝ ਤੇਥੋਂ ਹੁੰਦਾ ਤਾਂ ਕਰ ਲਾ 4 ਦਿਨ ਤੋਂ ਮੈਂ ਪੂਰਾ ਪਰੇਸ਼ਾਨ ਕਰ ਰਿਹਾ ਸੀ ਮੈਨੂੰ ਰੋਟ ਸੋਚ-ਸੋਚ ਕੇ ਵੀ ਕੀ ਕੀਤਾ ਜਾਵੇ 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ ਬਹੁਤ ਔਖੀ ਆ ਛੱਡਣੀ ਬਹੁਤ ਔਖੀ ਛੱਡਣੀ ਜਿਹੜੀ ਪਾਰਟੀ ਦਾ ਹੱਥ ਮੇਰੇ ਸਵਰਗੀਏ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਢਿਲੋਂ ਸਾਹਿਬ ਮੈਨੂੰ ਫੜਾ ਕੇ ਗਏ ਸੀ ਸਾਡੇ ਸਾਰੇ ਪਰਿਵਾਰ ਨੂੰ ਇਸ ਪਾਰਟੀ ਨਾਲ ਲਾ ਕੇ ਗਏ ਸੀ ਯਕੀਨ ਜਾਣਿਓ ਸਾਡੀਆਂ ਭੁੱਬਾਂ ਨਿਕਲ ਗਈਆਂ ਜਦੋਂ ਅਸੀਂ ਪਾਰਟੀ ਦੇ ਅਸਤੀਫਾ ਦਿੱਤਾ ਔਰ ਮੈਂ ਅੱਜ ਧੰਨਵਾਦ ਕਰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਭ ਤੋਂ ਪਹਿਲਾਂ ਮੈਂ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਆਮ ਆਦਮੀ ਪਾਰਟੀ ਬਣਾਈ ਉਹਨਾਂ ਦੀ ਪਾਰਟੀ ਬਣਾਉਣ ਕਰਕੇ ਉਦੋਂ ਬਾਅਦ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਰੁਲੇਵੇ ਨੂੰ ਸੰਭਾਲਿਆ ਤੇ ਜਿਹਦੇ ਵਿੱਚ ਸਭ ਤੋਂ ਮੇਨ ਮੁੱਖ ਭੂਮਿਕਾ ਨਿਭਾਈ ਸਰਦਾਰ ਰਾਜਵੀਰ ਸਿੰਘ ਜੀ OSD ਸਾਹਿਬ ਨੇ ਕਿ ਜਿਨ੍ਹਾਂ ਨੇ ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੜ ਲਾਇਆ ਵੀ ਭਾਈ ਜੀ ਤੁਸੀਂ ਘਬਰਾਓ ਨਾ ਮਾਨ ਸਾਹਿਬ ਹੈਗੇ ਇਹ ਤੁਹਾਨੂੰ ਗੱਲ ਨਾ ਲਾਉਣਗੇ ਤੁਸੀਂ ਡੋਲੋ ਨਾ ਅਸੀਂ ਬੈਠੇ ਆਂ ਦੋ ਰਾਤਾਂ ਭਰਾਵੋ ਸੌਂ ਕੇ ਨਹੀਂ ਵੇਖਿਆ ਯਕੀਨ ਜਾਣਿਓ ਸੌਂ ਕੇ ਨਹੀਂ ਵੇਖਿਆ ਬਹੁਤ ਇੰਨੀ ਟੈਨਸ਼ਨ ਸੀ ਕਿ ਆਪਣੀ ਸੇਵਾ ਦੇ ਵਿੱਚ ਕੀ ਮਾੜਾ ਹੋ ਗਿਆ ਸਾਥੋਂ ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਛੱਡੀ ਸੀ ਮਾਨ ਸਾਹਿਬ ਮੈਨੂੰ ਤਾਂ ਨਾ ਹੀ ਤਿੰਨ ਆਉਂਦੇ ਹੁੰਦੇ ਸੀ ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੈਂ ਤਾਂ ਕਦੇ ਚੌਥਾ ਨਾ ਹੀ ਨਹੀਂ ਲੈ ਕੇ ਵੇਖਿਆ ਸੀ ਔਰ ਇੰਨਾ ਪਿਆਰ ਸਤਕਾਰ ਕੀਤਾ ਦਿਲੋਂ ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ ਬਹੁਤ ਉਮੀਦ ਲੈ ਕੇ ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ سپੁਰਦ ਕਰਨ ਲੱਗਿਆ ਜੀ ਸੰਭਾਲ ਕੇ ਰੱਖਿਓ ਇਹਨਾਂ ਦਾ ਦਿਲ ਨਾ ਲਖਾਓ ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ ਇੰਨਾ ਪਿਆਰ ਕਰਦੇ ਆ ਮਾਨ ਸਾਹਿਬ ਕਦੇ ਮੇਰੇ ਤੇ ਕੋਈ ਵਕਤ ਪਿਆ ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ ਬਹੁਤ ਪਿਆਰ ਕਰਦੇ ਆ ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ ਤੁਸੀਂ ਦੇਖ ਰਹੇ ਹੋ ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ ਪੰਗਾਲ ਸਾਹਿਬ ਕਰਨਪਾਲ ਸਾਹਿਬ ਹੋਰ ਵੀ ਜੇ ਮੈਥੋਂ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ ਕਰਾਈ ਵਾਲਾ ਸਾਹਿਬ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨ ਲੀਡਰ ਸਹਿਬਾਨ ਅੱਜ ਅਸੀਂ ਲਾਈਨ ਦੇ ਵਿੱਚ ਲਾ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ ਤੁਸੀਂ ਅੱਗੇ ਹੋ ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ ਕਿਤੇ ਇਹ ਨਾ ਸੋਚਿਓ ਕਿ ਅੱਜ ਦੀਪ ਮਾਨ ਸਾਹਿਬ ਨੇ ਆ ਕੇ ਸ਼ਾਮਲ ਕਰ ਲਿਆ ਸਾਰੇ ਕਾਸੇ ਤੇ ਇਹਨਾਂ ਦੇ ਕਬਜ਼ੇ ਇਹ ਕਦੇ ਜ਼ਿੰਦਗੀ ਚ ਦਿਮਾਗ ਚ ਨਾ ਲੈ ਕੇ ਆਇਓ ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਤੇ ਕੀ ਬੀਤਦੀ ਹੋਣੀ ਆ ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲੰਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਤੁਹਾਡਾ ਮਾਨ ਸਨਮਾਨ ਬੰਦਾ ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ ਉਹ ਰੱਬ ਦਾ ਰੂਪ ਹੁੰਦੇ ਆ ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ ਆਪਦੇ ਸਾਰੇ ਰਜੇਵੇਂ ਛੱਡ ਕੇ ਗਿੱਦੜਵੇ ਇਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਰ ਜੀ ਅੱਜ ਤੁਸੀਂ ਸਾਨੂੰ ਸੰਭਾਲਿਆ ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ ਅਗਲੀ ਗੱਲ ਮਾਨ ਸਾਹਿਬ ਇੱਕ ਤੁਸੀਂ ਐਲਾਨ ਕਰਕੇ ਗਏ ਸੀ ਮਾਲਵਾ ਨਹਿਰ ਦਾ ਤੁਹਾਡਾ ਜੋ ਵੀ ਫੈਸਲਾ ਸਾਡੇ ਸਿਰ ਮੱਥੇ ਤੇ ਪਰ ਉਸ ਗੱਲ ਨੂੰ ਆਪਾਂ ਇੱਕ ਵਾਰੀ ਰਿਪੀਟ ਕਰਕੇ ਸਾਡੇ ਜਿੰਨੇ ਵੀ ਕਿਸਾਨ ਭਰਾ ਆਪਣੇ ਜ਼ਿਮੀਂਦਾਰ ਭਰਾ ਉਹ ਇਸ ਗੱਲ ਦਾ ਥੋੜਾ ਜਿਹਾ ਇਤਰਾਜ਼ ਕਰਦੇ ਸੀ ਕਿ ਸਾਡੀ ਸਲਾਹ ਤੋਂ ਬਿਨਾਂ ਕੁਝ ਵੀ ਕਰਿਓ ਅਸੀਂ ਰੈ ਦੇਵਾਂਗੇ ਸਾਨੂੰ ਥੋੜਾ ਜਿਹਾ ਉਸ ਗਰੁੱਪ ਦੇ ਵਿੱਚ ਸ਼ਾਮਲ ਕਰ ਦਿਓ ਕਿ ਇਹ ਨਹਿਰ ਕਿਵੇਂ ਬਣਨੀ ਚਾਹੀਦੀ ਆ ਕਿਉਂਕਿ ਤੁਸੀਂ ਲੋਕਾਂ ਦੀ ਸੇਵਾ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹਿਰ ਕੱਢਣੀਆਂ ਇਸ ਕਰਕੇ ਇਹਨਾਂ ਦੀ ਰੈ ਬੜੀ ਜ਼ਰੂਰੀ ਹੈ ਜੀ ਇਹਨਾਂ ਦੀ ਰੈ ਦੇ ਅਕੋਰਡਿੰਗ ਹੀ ਆਪਾਂ ਆਪਾਂ ਇਹ ਨਹਿਰ ਦਾ ਨਿਰਮਾਣ ਕਰਾਵਾਂਗੇ ਜਿਹੜੇ ਹਿਸਾਬ ਨਾਲ ਇਹ ਲੋਕ ਚਾਹੁੰਦੇ ਆ ਇਹਨਾਂ ਨੂੰ ਡਰ ਬੈਠਿਆ ਪਿਆ ਸੀ ਕਿ ਕਿਤੇ ਇਹ ਨਾ ਹੋਵੇ ਸਾਡੀਆਂ ਪਾਈਪਾਂ ਪੱਟ ਕੇ ਪਾਸੇ ਰੱਖ ਦੇਣ ਪਰ ਇਸ ਗੱਲ ਦਾ ਤੁਸੀਂ ਵਿਸ਼ਵਾਸ ਦਿਵਾ ਕੇ ਜਾਇਓ ਮਾਨ ਸਾਹਿਬ ਇਹ ਇਸ ਗੱਲ ਨੂੰ ਬੜੇ ਉਤਾਵਲੇ ਆ ਤੁਹਾਡੀ ਗੱਲ ਸੁਣਨ ਵਾਸਤੇ ਇਕ ਮਾਨ ਸਾਹਿਬ ਅਖੀਰਲੀ ਗੱਲ ਮੈਂ ਆਪ ਜੀ ਦੇ ਨਾਲ ਕਰਨੀ ਚਾਹਾਂਗਾ ਕਿ ਮਾਨ ਸਾਹਿਬ ਸਾਡੇ ਸ਼ਹਿਰ ਦਾ ਤੇ ਲੈਣੋਂ ਪਾਰ ਪਿੰਡ ਦਾ ਇਹ ਸ਼ਹਿਰ ਨੂੰ ਸਾਡੇ ਨੂੰ ਰੇਲਵੇ ਲਾਈਨ ਡਿਵਾਈਡ ਕਰਦੀ ਆ ਜੀ ਇੰਨਾ ਕੁ ਮਾੜਾ ਹਾਲ ਆ ਸੀਵਰੇਜ ਸਿਸਟਮ ਦਾ ਤੇ ਵਾਟਰ ਵਰਕ ਸਿਸਟਮ ਦਾ ਮਾਨ ਸਾਹਿਬ ਕਿ ਮੈਨੂੰ ਇਹ ਲੱਗਦਾ ਕਿ 8 ਸਾਲ ਹੋ ਗਏ ਜੀ ਕਿਸੇ ਨੇ ਵਾਟਰ ਰੋਕਸ ਦਾ ਪਾਣੀ ਪੀ ਕੇ ਨਹੀਂ ਵੇਖਿਆ ਪੀ ਕੇ ਤਾਂ ਦੂਰ ਦੀ ਗੱਲ ਆ ਕਿਸੇ ਨੇ ਸ਼ਾਇਦ ਨਾ ਕੇ ਵੀ ਨਹੀਂ ਵੇਖਿਆ ਹੋਣਾ ਪਾਣੀ ਨਹੀਂ ਆਉਂਦਾ ਵਾਟਰ ਰੋਕਸ ਦਾ ਐਡਾ ਮਾੜਾ ਹਾਲ ਹੈ ਸੀਵਰੇਜ ਦਾ ਇਹ ਹਾਲ ਆ ਜੀ ਕਿ ਬਿਨਾ ਬਾਰਿਸ਼ ਤੋਂ ਹੀ ਸੀਵਰੇਜ ਓਵਰਫਲੋ ਹੋਇਆ ਫਿਰਦਾ ਪਾਣੀ ਸ਼ਹਿਰ ਦੀਆਂ ਗਲੀਆਂ ਚ ਇੱਥੇ ਲੋਕਾਂ ਦਾ ਜੋਣਾ ਗੁੱਬਰ ਹੋਇਆ ਪਿਆ ਚ ਔਰ ਮੈਂ ਬਹੁਤ ਹੀ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਕਰੂੰਗਾ ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ ਅੱਜ ਮੇਰੇ ਹਲਕੇ ਵਾਸਤੇ ਖਾਸ ਕਰਕੇ ਗਿੱਦੜ ਵਾਸਤੇ ਥੋੜਾ ਜਿਹਾ ਹੱਥ ਖੋਲ ਕੇ ਸਾਨੂੰ ਇਸ ਇਹ ਸਾਡਾ ਕੰਮ ਕਰਕੇ ਜਾਇਓ ਇਹ ਸਾਨੂੰ ਫੰਡ ਦੇ ਕੇ ਜਾਇਓ ਤਾਂ ਕਿ ਮੈਂ ਇਹ ਇੱਕ ਐਸੀ ਯਾਦਗਾਰ ਬਣਾ ਸਕਾਂ ਜਿਹੜੀ ਰਹਿੰਦੀ ਦੁਨੀਆ ਤੱਕ ਲੋਕ ਤੁਹਾਨੂੰ ਯਾਦ ਕਰਨ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਹੁੰਦੇ ਸੀ ਉਹਨਾਂ ਨੇ ਸਾਡਾ ਸੀਵਰੇਜ ਸਿਸਟਮ ਜਾ ਠੀਕ ਕੀਤਾ ਕਿਉਂਕਿ ਮਾਨ ਸਾਹਿਬ ਤੁਹਾਡੇ ਧਿਆਨ ਚ ਲਿਆਦਾ ਕਿ 2015 ਦੇ ਵਿੱਚ ਮੈਂ ਹਲਕਾ ਇੰਚਾਰਜ ਬਣਿਆ ਸੀ ਜਿੱਥੋਂ ਦਾ ਕਿ ਦਿਲਵਾਦਾ ਉਦੋਂ ਮੈਂ ਇਹ ਸੀਵਰੇਜ ਸਾਫ਼ ਕਰਵਾਇਆ ਸੀ ਜੀ ਦੀ ਬਦੌਲਤ ਇਹ ਹੁਣ ਤੱਕ ਚੱਲੀ ਗਿਆ ਜੀ ਹੁਣ ਬਿਲਕੁਲ ਚੋਕ ਹੋ ਗਿਆ ਦੋ ਚੀਜ਼ਾਂ ਦੀ ਬੜੀ ਅਤੀ ਜ਼ਰੂਰੀ ਆ ਤੇ ਪਿੰਡ ਦੇ ਵਿੱਚ ਇੱਕ ਅਲੱਗ ਵਾਟਰਵਰਕਸ ਤੇ ਅਲੱਗ ਸੀਵਰੇਜ ਆਪਾਂ ਬਣਾ ਕੇ ਦੇਣਾ ਕਿਉਂਕਿ ਬਹੁਤ ਲੋਕ ਬਹੁਤ ਬੁਰੇ ਹਾਲ ਦੇ ਵਿੱਚ ਲੋਕ ਜਿਉ ਰਹੇ ਆ ਅਗਲੀ ਬੇਨਤੀ ਜੀ ਕਿ ਮਾਨ ਸਾਹਿਬ ਪਿੰਡਾਂ ਦੇ ਵਿੱਚ ਵੀ ਬੜੇ ਕੰਮ ਪੈਂਡਿੰਗ ਪਏ ਆ ਖਾਸ ਕਰਕੇ ਛੱਪਣਾ ਦੇ ਆ ਜਿਹੜੇ ਗਲੀਆਂ ਨਾਲੀਆਂ ਵਾਲੇ ਤਾਂ ਚਲੋ ਆਮ ਗੱਲਾਂ ਮੇਨ ਗੱਲ ਇਹ ਆ ਜਿਹੜਾ ਪਾਣੀ ਕਲੌਟ ਹੋ ਰਿਹਾ ਅਗਲੀ ਗੱਲ ਪਾਣੀ ਦੀਆਂ ਪਾਈਪਾਂ ਦੇ ਖਾਲਾਂ ਦੇ ਜ਼ਿੰਮੇਦਾਰਾਂ ਦੇ ਔਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਮਾਨ ਸਾਹਿਬ ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣੀ ਸੀ ਕਿ ਇੱਥੇ ਰਾਸ਼ਨ ਕਾਰਡ ਬੜੇ ਕੱਟੇ ਗਏ ਜੀ ਇਹ ਵਿਚਾਰੇ ਗਰੀਬ ਉਹਨਾਂ ਦੇ ਸਿਰ ਤੇ ਇਹਨਾਂ ਦੀ ਗੱਡੀ ਚੱਲਦੀ ਸੀ ਇਹਨਾਂ ਦੀਆਂ ਪੈਨਸ਼ਨਾਂ ਬੜੀਆਂ ਕਟੀਆਂ ਕੱਜਾਂ ਇਹੋ ਜਿਹੇ ਛੋਟੇ-ਛੋਟੇ ਕੰਿਆਂ ਦੇ ਮੀਟਰ ਨਹੀਂ ਲੱਗੇ ਅਫਸਰ ਸਹਿਬਾਨਾਂ ਨੂੰ ਸਪੈਸ਼ਲ ਹਦਾਇਤ ਦੇ ਕੇ ਜਾਇਓ ਕਿ ਮੈਨੂੰ ਗਿੱਦੜ ਦੇ ਹਲਕੇ ਦਾ ਕੋਈੜਾ ਮਾਣਾ ਅੱਜ ਐਸਾ ਆਸ਼ੀਰਵਾਦ ਅੱਜ ਦੇ ਕੇ ਜਾਇਓ ਕਿ ਸਾਨੂੰ ਮੁੜ ਕੇ ਪਿੱਛਾ ਯਾਦ ਨਾ ਕਰਨਾ ਪਵੇ ਅੱਗੇ-ਅੱਗੇ ਚੱਲਦੇ ਜਾਈਏ ਜਿਹੜੀ ਅਖੀਰਲੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੂੰਗਾ ਮਾਨ ਸਾਹਿਬ ਅੱਜ ਮੇਰੇ ਸਾਰੇ ਭਰਾਵਾਂ ਦੀ ਹਾਜ਼ਰੀ 'ਚ ਤੁਹਾਡੀ ਪੂਰੀ ਕੈਬਨਿਟ ਬੈਠੀ ਆ ਇਹਦੀ ਹਾਜ਼ਰੀ 'ਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਅੱਜ ਤੁਸੀਂ ਬੜੇ ਮਾਣ ਕਰਕੇ ਇਸ ਕਿਦੜਵਾ ਹਲਕੇ ਦੇ ਵਿੱਚ ਆਏ ਹਾਂ ਮਾਨ ਸਨਮਾਨ ਦਿੱਤਾ ਮੈਨੂੰ ਪਿਆਰ ਦਿੱਤਾ ਜ਼ਿੰਦਗੀ ਪਰ ਜਿੰਨਾ ਚਿਰ ਤੁਸੀਂ ਸਿਆਸਤ ਕਰੋਗੇ ਤੁਹਾਡੇ ਨਾਲ ਰਵਾਂਗਾ ਤੇ ਕਦੇ ਤੁਹਾਨੂੰ ਇਹ ਸੁਣਨ ਨੂੰ ਨਹੀਂ ਮਿਲੇਗਾ ਕਿ ਮੈਂ ਡਿੰਪੀ ਨੂੰ ਜਾ ਕੇ ਉੱਥੇ ਗਿੱਦੜਵੇ ਇਰਲਾ ਕੇ ਆਇਆ ਸੀ ਤੇ ਇਹਨੇ ਮੇਰੀ ਪੱਗ ਨੂੰ ਦਾਗ ਲਾਤਾ ਸਾਫ਼ ਸੁਥਰੀ ਸਿਆਸਤ ਕਰੂੰਗਾ ਤੁਹਾਡੀ ਪੱਗ ਉੱਚੀ ਕਰਾਂਗੇ ਤੁਹਾਡੀ ਸ਼ਾਨ ਹੋਰ ਉੱਚੀ ਕਰਾਂਗੇ ਤੇ ਉਮੀਦ ਕਰਦੇ ਆਂ ਇੰਨੀ ਮਿਹਨਤ ਕਰਾਂਗੇ ਕਿ 2027 ਦੇ ਵਿੱਚ ਵੀ ਤੁਹਾਨੂੰ ਦੁਬਾਰਾ ਇਸੇ ਇੱਥੇ ਬਿਠਾ ਕੇ ਫਿਰ ਇਸੇ ਕੁਰਸੀ ਤੇ ਬਿਟਾਵਾਂਗੇ ਇਹ ਤੁਹਾਨੂੰ ਹੁਣ ਜਾਣ ਨਹੀਂ ਦੇਣਾ ਮਾਨ ਸਾਹਿਬ ਇਹ ਗਿੱਧੜਵਾਦੀ ਧਰਮ ਧਰਤੀ ਆ ਤੁਸੀਂ ਇੱਥੇ ਚਰਨਤਾ ਪਾ ਲੇ ਇਹਨੂੰ ਜਿੰਨਾ ਪਿਆਰ ਕਰੋਗੇ ਨਾ ਉਨਾ ਹੀ ਫਲ ਦਿੰਦੀ ਹੈ ਬੜੇ ਵੱਡੇ ਵੱਡੇ ਆਦਮੀ ਇਥੋਂ ਬਣ ਕੇ ਗਏ ਆ ਜਿੰਨਾ ਪਿਆਰ ਕਰੋਗੇ ਓਨਾ ਹੀ ਫਲ ਦਿੰਦੀ ਆ ਸੋ ਤੁਹਾਡਾ ਸਾਰਿਆਂ ਦਾ ਤੁਹਾਡੀ ਸਾਰੀ ਟੀਮ ਦਾ ਜੋ ਸ਼ਰੋਮਣੀ ਅਕਾਲੀ ਦਲ ਦੇ ਅੱਜ ਮੇਰੇ ਨਾਲ ਇਹ ਮੇਰੇ ਸਰਕਲ ਪ੍ਰਧਾਨ ਸਾਰੇ ਆਏ ਆ ਜੀ ਪਿੱਛੇ ਬੈਠੇ ਆ ਇਹ ਮੇਰੇ ਨਾਲ ਮੇਰੇ ਭਰਾ ਲਿੱਲੀ ਜੀ ਨਾਲ ਅਸ਼ੋਕ ਬੁੱਟਰ ਜੀ ਤੇ ਸਰਦਾਰ ਜਬਰਜੰਗ ਸਿੰਘ ਜੀ ਆਪਣਾ ਦੋਦੇ ਤੋਂ ਇਹ ਬੈਠੇ ਆ ਜੀ ਇਹ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੁਹਾਡਾ ਅੱਜ ਪੱਲਾ ਫੜ ਰਿਹਾ ਜੀ ਤੁਸੀਂ ਬੜੀਆਂ ਜੁਆਇਨਿੰਗਾਂ ਕਰਾਈਆਂ ਹੋਣੀਆਂ ਮਾਨ ਸਾਹਿਬ ਕਿਉਂਕਿ ਲੋਕ ਤੁਹਾਨੂੰ ਪਿਆਰ ਹੀ ਇੰਨਾ ਕਰਦੇ ਆ ਪਰ ਐਡੀ ਵੱਡੀ ਜੁਆਇਨਿੰਗ ਨਹੀਂ ਕਦੇ ਕਰਾਈ ਹੋਣੀ ਤੁਸੀਂ ਆਏ ਤਾਂ ਬਹੁਤ ਹੋ ਅੱਜ 10000 ਬੰਦਾ ਥੋਡੇ ਨਾਲ ਜੋੜਨ ਲੱਗਿਆ ਇਹ ਮੇਰੀ ਜਾਨ ਆ ਮਾਨ ਸਾਹਿਬ ਇਹਨਾਂ ਦਾ ਖਿਆਲ ਰੱਖਿਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਜੋ ਤੁਸੀਂ ਆਏ ਹੋ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਕੋਟਨ ਕੋਟ